ਦੋ ਬੱਚਿਆਂ ਦਾ ਕਤਲ ਕਰਕੇ ਉਹਨਾਂ ਦੀਆਂ ਲਾਸ਼ਾਂ ਸੂਟਕੇਸ ਵਿੱਚ ਰੱਖਣ ਦੇ ਦੋਸ਼ ਵਿੱਚ ਚੱਲ ਰਹੇ ਮੁਕੱਦਮੇ 'ਚ ਇੱਕ ਅਧਿਆਪਕਾ ਗਵਾਹੀ ਦੇਣ ਪੁੱਜੀ ਤੇ ਉਹ ਅਦਾਲਤ ਦੇ ਵਿੱਚ ਫੁੱਟ-ਫੁੱਟ ਕੇ ਰੋਣ ਲੱਗ ਪਈ। ਉਸਨੇ ਅਦਾਲਤ ਨੂੰ ਦੱਸਿਆ ਕਿ ਸਕੂਲ ਵਿੱਚ ਉਹਨਾਂ ਬੱਚਿਆਂ ਨੂੰ ਬਹੁਤ ਪਿਆਰ ਕੀਤਾ ਜਾਂਦਾ ਸੀ। ਦਰਅਸਲ ਇਹ ਕੇਸ ਹਾਕਯੁੰਗ ਲੀ, ਜਿਸ ਨੂੰ ਊਨ ਲੀ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ, ਦੇ ਖਿਲਾਫ ਹੈ। ਕੇਸ ਆਕਲੈਂਡ ਦੀ ਹਾਈ ਕੋਰਟ ਵਿੱਚ ਜਸਟਿਸ ਜੈਫਰੀ ਵੈਨਿੰਗ ਦੇ ਸਾਹਮਣੇ ਚੱਲ ਰਿਹਾ ਹੈ ਅਤੇ ਇਸ ਦੀ ਕਾਰਵਾਈ ਅਗਲੇ 4 ਹਫ਼ਤਿਆਂ ਤੱਕ ਚੱਲਣ ਦੀ ਵੀ ਉਮੀਦ ਹੈ। ਜੂਨਾ ਜੋ ਅਤੇ ਮਿਨੂ ਜੋ 8 ਅਤੇ 6 ਵਰ੍ਹਿਆਂ ਦੇ ਸਨ। ਉਹਨਾਂ ਦੀਆਂ ਲਾਸ਼ਾਂ 2022 ਵਿੱਚ ਸੂਟਕੇਸ ਦੇ ਵਿੱਚੋਂ ਮਿਲੀਆਂ ਸਨ, ਲਗਭਗ 4 ਸਾਲਾਂ ਬਾਅਦ, ਜਦੋਂ 2018 ਦੇ ਵਿੱਚ ਉਹਨਾਂ ਦੀ ਮੌਤ ਹੋ ਚੁੱਕੀ ਸੀ। ਇਹ ਲਾਸ਼ਾਂ ਉਸ ਵੇਲੇ ਮਿਲੀਆਂ ਜਦੋਂ ਪਰਿਵਾਰ ਨੇ ਇੱਥੋਂ ਘਰ ਖਾਲੀ ਕਰ ਦਿੱਤਾ ਤੇ ਆਪਣੇ ਸਾਮਾਨ ਨੂੰ ਨਿਲਾਮ ਕਰ ਦਿੱਤਾ। ਲੀ ਖੁਦ ਇਹ ਕੇਸ ਲੜ ਰਹੀ ਹੈ। ਉਹ ਮੰਨਦੀ ਹੈ ਕਿ ਉਸਨੇ ਆਪਣੇ ਬੱਚਿਆਂ ਦੀਆਂ ਜਾਨਾਂ ਲਈਆਂ ਸਨ, ਪਰ ਉਹ ਨਾਲ ਇਹ ਵੀ ਕਹਿ ਰਹੀ ਹੈ ਕਿ ਉਸ ਵੇਲੇ ਉਸ ਦੀ ਦਿਮਾਗੀ ਹਾਲਤ ਠੀਕ ਨਹੀਂ ਸੀ, ਇਸ ਲਈ ਉਹ ਦੋਸ਼ੀ ਨਹੀਂ ਹੈ। ਜਦੋਂ ਕਿ ਪ੍ਰੋਸੀਕਿਊਸ਼ਨ ਦਾ ਕਹਿਣਾ ਹੈ ਕਿ ਲੀ ਵੱਲੋਂ ਸਟੋਰੇਜ ਯੂਨਿਟ ਲੈਣਾ, ਲਾਸ਼ਾਂ ਨੂੰ ਛੁਪਾਉਣਾ, ਆਪਣਾ ਨਾਂ ਬਦਲਣਾ ਤੇ ਕੋਰੀਅਰ ਭੇਜਣਾ, ਇਹ ਸਾਰੇ ਕੰਮ ਦੱਸਦੇ ਹਨ ਕਿ ਉਸ ਨੂੰ ਪਤਾ ਸੀ ਕਿ ਉਹ ਕੀ ਕਰ ਰਹੀ ਹੈ ਤੇ ਇਹ ਸਭ ਕੁਝ ਗਲਤ ਹੈ। ਪਾਪਾਟੋਇਟੇ ਸਾਊਥ ਸਕੂਲ ਦੀ ਸੀਨੀਅਰ ਅਧਿਆਪਕਾ ਮੈਨੀ ਰਾਬਰਟ ਨੇ ਕਿਹਾ ਹੈ ਕਿ ਯੂਨਾ ਦੀ ਮੁਸਕਾਨ ਦੁਨੀਆ ਨੂੰ ਰੌਸ਼ਨ ਕਰ ਦਿੰਦੀ ਸੀ ਅਤੇ ਮਿਨੂ ਖੁਸ਼ਮਿਜਾਜ਼ ਅਤੇ ਚੁਲਬੁਲਾ ਬੱਚਾ ਸੀ। ਉਸ ਦੀ ਗਵਾਹੀ ਦੌਰਾਨ ਕੁਝ ਜੂਰੀ ਮੈਂਬਰਾਂ ਦੀਆਂ ਅੱਖਾਂ ਵਿੱਚ ਵੀ ਹੰਝੂ ਆ ਗਏ। ਰੋਬਰਟਸਨ ਨੇ ਕਿਹਾ ਹੈ ਕਿ ਮਾਪੇ ਆਪਣੇ ਬੱਚਿਆਂ ਦੀ ਪੜ੍ਹਾਈ ਦੇ ਵਿੱਚ ਬਹੁਤ ਰੁਚੀ ਲੈਂਦੇ ਸਨ। ਨਵੰਬਰ 2017 ਵਿੱਚ ਆਪਣੇ ਪਤੀ ਦੀ ਮੌਤ ਤੋਂ ਬਾਅਦ ਉਹ ਬਹੁਤ ਦੁਖੀ ਹੋ ਗਈ ਸੀ, ਪਰ ਉਸਨੇ ਦੱਸਿਆ ਕਿ ਉਹ ਬੱਚਿਆਂ ਨੂੰ ਗੋਲਡ ਕੋਸਟ ਛੁੱਟੀਆਂ ਤੇ ਲੈ ਕੇ ਜਾ ਰਹੀ ਹੈ ਤੇ ਫਿਰ ਆ ਕੇ ਸੱਚਾਈ ਦੱਸੇਗੀ। ਇਸ ਕੇਸ ਦੇ ਸਬੰਧ ਵਿੱਚ ਵਿਗਿਆਨੀਆਂ ਦੱਸਿਆ ਹੈ ਕਿ ਬੱਚਿਆਂ ਦੇ ਅਵਸ਼ੇਸ਼ ਦੇ ਵਿੱਚੋਂ ਨੋਰਟ੍ਰਿਪਟਾਈਨ ਨਾਂ ਦੀ ਦਵਾਈ ਮਿਲੀ ਹੈ, ਪਰ ਸਾਲਾਂ ਬਾਅਦ ਮਿਲਣ ਕਰਕੇ ਇਸ ਦਾ ਪਤਾ ਕਰਨਾ ਬੇਹੱਦ ਮੁਸ਼ਕਿਲ ਹੈ ਕਿ ਬੱਚਿਆਂ ਦੀ ਮੌਤ ਇਸ ਜ਼ਹਿਰੀਲੀ ਦਵਾਈ ਨਾਲ ਹੋਈ ਹੈ ਜਾਂ ਕਾਰਨ ਕੁਝ ਹੋਰ ਸੀ। ਵਿਗਿਆਨੀਆਂ ਨੇ ਦੱਸਿਆ ਹੈ ਕਿ ਇਹ ਦਵਾਈ ਬੱਚਿਆਂ ਨੂੰ ਨਹੀਂ ਦਿੱਤੀ ਜਾਂਦੀ ਤੇ ਇਸ ਦੀ ਥੋੜ੍ਹੀ ਜਿਹੀ ਖੁਰਾਕ ਵੀ ਜੇਕਰ ਵੱਧ ਦੇ ਦਿੱਤੀ ਜਾਵੇ ਤੇ ਜਾਨਲੇਵਾ ਸਾਬਤ ਹੋ ਸਕਦੀ ਹੈ। ਪਰਿਵਾਰ ਦੇ ਜੀਪੀ ਡਾਕਟਰ ਰਾਮਾ ਨੇ ਕਿਹਾ ਹੈ ਕਿ ਲੀ ਨੇ ਕਦੇ ਉਸ ਨੂੰ ਸੁਸਾਈਡਲ ਵਿਚਾਰਾਂ ਬਾਰੇ ਨਹੀਂ ਦੱਸਿਆ ਸੀ। ਉਸਨੇ ਕੇਵਲ ਨੀਂਦ ਨਾ ਆਉਣ ਦੀ ਸਮੱਸਿਆ ਹੀ ਦੱਸੀ ਸੀ, ਜਿਸ ਕਰਕੇ ਉਸਨੇ ਉਸ ਨੂੰ ਦਵਾਈ ਦੇ ਦਿੱਤੀ ਸੀ। ਉਸ ਨੂੰ ਨਵੰਬਰ 2017 ਦੇ ਵਿੱਚ ਹੈਲਥ ਬੋਰਡ ਵੱਲੋਂ ਚਿੱਠੀ ਰਾਹੀਂ ਪਤਾ ਲੱਗਿਆ ਸੀ ਕਿ ਲੀ ਨੇ ਆਪਣੇ ਬੱਚਿਆਂ ਨੂੰ ਮਾਰਨ ਦੀ ਗੱਲ ਆਖੀ ਹੈ। ਤੁਹਾਨੂੰ ਦੱਸ ਦਈਏ ਕਿ ਮੁਕੱਦਮਾ ਜਾਰੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗੇਗਾ ਕਿ ਲੀ ਦਾ ਇਹ ਦੋਸ਼ ਸਾਬਿਤ ਹੁੰਦਾ ਹੈ ਜਾਂ ਨਹੀਂ ਹੁੰਦਾ, ਤੇ ਜੇਕਰ ਉਸ ਦਾ ਦੋਸ਼ ਸਾਬਿਤ ਹੋ ਜਾਂਦਾ ਹੈ ਤਾਂ ਉਸ ਨੂੰ ਆਪਣੇ ਬੱਚਿਆਂ ਨੂੰ ਮਾਰਨ ਦੇ ਦੋਸ਼ 'ਚ ਕਿੰਨੀ ਵੱਡੀ ਸਜ਼ਾ ਮਿਲੇਗੀ।
ਦੋ ਬੱਚਿਆਂ ਦਾ ਕਤਲ ਕਰਕੇ ਉਹਨਾਂ ਦੀਆਂ ਲਾਸ਼ਾਂ ਸੂਟਕੇਸ ਵਿੱਚ ਰੱਖਣ ਦੇ ਦੋਸ਼ ਵਿੱਚ ਚੱਲ ਰਹੇ ਮੁਕੱਦਮੇ 'ਚ ਇੱਕ ਅਧਿਆਪਕਾ ਗਵਾਹੀ ਦੇਣ ਪੁੱਜੀ ਤੇ ਉਹ ਅਦਾਲਤ ਦੇ ਵਿੱਚ ਫੁੱਟ-ਫੁੱਟ ਕੇ ਰੋਣ ਲੱਗ ਪਈ। ਉਸਨੇ ਅਦਾਲਤ ਨੂੰ ਦੱਸਿਆ ਕਿ ਸਕੂਲ ਵਿੱਚ ਉਹਨਾਂ ਬੱਚਿਆਂ ਨੂੰ ਬਹੁਤ ਪਿਆਰ ਕੀਤਾ ਜਾਂਦਾ ਸੀ। ਦਰਅਸਲ ਇਹ ਕੇਸ ਹਾਕਯੁੰਗ ਲੀ, ਜਿਸ ਨੂੰ ਊਨ ਲੀ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ, ਦੇ ਖਿਲਾਫ ਹੈ। ਕੇਸ ਆਕਲੈਂਡ ਦੀ ਹਾਈ ਕੋਰਟ ਵਿੱਚ ਜਸਟਿਸ ਜੈਫਰੀ ਵੈਨਿੰਗ ਦੇ ਸਾਹਮਣੇ ਚੱਲ ਰਿਹਾ ਹੈ ਅਤੇ ਇਸ ਦੀ ਕਾਰਵਾਈ ਅਗਲੇ 4 ਹਫ਼ਤਿਆਂ ਤੱਕ ਚੱਲਣ ਦੀ ਵੀ ਉਮੀਦ ਹੈ। ਜੂਨਾ ਜੋ ਅਤੇ ਮਿਨੂ ਜੋ 8 ਅਤੇ 6 ਵਰ੍ਹਿਆਂ ਦੇ ਸਨ। ਉਹਨਾਂ ਦੀਆਂ ਲਾਸ਼ਾਂ 2022 ਵਿੱਚ ਸੂਟਕੇਸ ਦੇ ਵਿੱਚੋਂ ਮਿਲੀਆਂ ਸਨ, ਲਗਭਗ 4 ਸਾਲਾਂ ਬਾਅਦ, ਜਦੋਂ 2018 ਦੇ ਵਿੱਚ ਉਹਨਾਂ ਦੀ ਮੌਤ ਹੋ ਚੁੱਕੀ ਸੀ। ਇਹ ਲਾਸ਼ਾਂ ਉਸ ਵੇਲੇ ਮਿਲੀਆਂ ਜਦੋਂ ਪਰਿਵਾਰ ਨੇ ਇੱਥੋਂ ਘਰ ਖਾਲੀ ਕਰ ਦਿੱਤਾ ਤੇ ਆਪਣੇ ਸਾਮਾਨ ਨੂੰ ਨਿਲਾਮ ਕਰ ਦਿੱਤਾ। ਲੀ ਖੁਦ ਇਹ ਕੇਸ ਲੜ ਰਹੀ ਹੈ। ਉਹ ਮੰਨਦੀ ਹੈ ਕਿ ਉਸਨੇ ਆਪਣੇ ਬੱਚਿਆਂ ਦੀਆਂ ਜਾਨਾਂ ਲਈਆਂ ਸਨ, ਪਰ ਉਹ ਨਾਲ ਇਹ ਵੀ ਕਹਿ ਰਹੀ ਹੈ ਕਿ ਉਸ ਵੇਲੇ ਉਸ ਦੀ ਦਿਮਾਗੀ ਹਾਲਤ ਠੀਕ ਨਹੀਂ ਸੀ, ਇਸ ਲਈ ਉਹ ਦੋਸ਼ੀ ਨਹੀਂ ਹੈ। ਜਦੋਂ ਕਿ ਪ੍ਰੋਸੀਕਿਊਸ਼ਨ ਦਾ ਕਹਿਣਾ ਹੈ ਕਿ ਲੀ ਵੱਲੋਂ ਸਟੋਰੇਜ ਯੂਨਿਟ ਲੈਣਾ, ਲਾਸ਼ਾਂ ਨੂੰ ਛੁਪਾਉਣਾ, ਆਪਣਾ ਨਾਂ ਬਦਲਣਾ ਤੇ ਕੋਰੀਅਰ ਭੇਜਣਾ, ਇਹ ਸਾਰੇ ਕੰਮ ਦੱਸਦੇ ਹਨ ਕਿ ਉਸ ਨੂੰ ਪਤਾ ਸੀ ਕਿ ਉਹ ਕੀ ਕਰ ਰਹੀ ਹੈ ਤੇ ਇਹ ਸਭ ਕੁਝ ਗਲਤ ਹੈ। ਪਾਪਾਟੋਇਟੇ ਸਾਊਥ ਸਕੂਲ ਦੀ ਸੀਨੀਅਰ ਅਧਿਆਪਕਾ ਮੈਨੀ ਰਾਬਰਟ ਨੇ ਕਿਹਾ ਹੈ ਕਿ ਯੂਨਾ ਦੀ ਮੁਸਕਾਨ ਦੁਨੀਆ ਨੂੰ ਰੌਸ਼ਨ ਕਰ ਦਿੰਦੀ ਸੀ ਅਤੇ ਮਿਨੂ ਖੁਸ਼ਮਿਜਾਜ਼ ਅਤੇ ਚੁਲਬੁਲਾ ਬੱਚਾ ਸੀ। ਉਸ ਦੀ ਗਵਾਹੀ ਦੌਰਾਨ ਕੁਝ ਜੂਰੀ ਮੈਂਬਰਾਂ ਦੀਆਂ ਅੱਖਾਂ ਵਿੱਚ ਵੀ ਹੰਝੂ ਆ ਗਏ। ਰੋਬਰਟਸਨ ਨੇ ਕਿਹਾ ਹੈ ਕਿ ਮਾਪੇ ਆਪਣੇ ਬੱਚਿਆਂ ਦੀ ਪੜ੍ਹਾਈ ਦੇ ਵਿੱਚ ਬਹੁਤ ਰੁਚੀ ਲੈਂਦੇ ਸਨ। ਨਵੰਬਰ 2017 ਵਿੱਚ ਆਪਣੇ ਪਤੀ ਦੀ ਮੌਤ ਤੋਂ ਬਾਅਦ ਉਹ ਬਹੁਤ ਦੁਖੀ ਹੋ ਗਈ ਸੀ, ਪਰ ਉਸਨੇ ਦੱਸਿਆ ਕਿ ਉਹ ਬੱਚਿਆਂ ਨੂੰ ਗੋਲਡ ਕੋਸਟ ਛੁੱਟੀਆਂ ਤੇ ਲੈ ਕੇ ਜਾ ਰਹੀ ਹੈ ਤੇ ਫਿਰ ਆ ਕੇ ਸੱਚਾਈ ਦੱਸੇਗੀ। ਇਸ ਕੇਸ ਦੇ ਸਬੰਧ ਵਿੱਚ ਵਿਗਿਆਨੀਆਂ ਦੱਸਿਆ ਹੈ ਕਿ ਬੱਚਿਆਂ ਦੇ ਅਵਸ਼ੇਸ਼ ਦੇ ਵਿੱਚੋਂ ਨੋਰਟ੍ਰਿਪਟਾਈਨ ਨਾਂ ਦੀ ਦਵਾਈ ਮਿਲੀ ਹੈ, ਪਰ ਸਾਲਾਂ ਬਾਅਦ ਮਿਲਣ ਕਰਕੇ ਇਸ ਦਾ ਪਤਾ ਕਰਨਾ ਬੇਹੱਦ ਮੁਸ਼ਕਿਲ ਹੈ ਕਿ ਬੱਚਿਆਂ ਦੀ ਮੌਤ ਇਸ ਜ਼ਹਿਰੀਲੀ ਦਵਾਈ ਨਾਲ ਹੋਈ ਹੈ ਜਾਂ ਕਾਰਨ ਕੁਝ ਹੋਰ ਸੀ। ਵਿਗਿਆਨੀਆਂ ਨੇ ਦੱਸਿਆ ਹੈ ਕਿ ਇਹ ਦਵਾਈ ਬੱਚਿਆਂ ਨੂੰ ਨਹੀਂ ਦਿੱਤੀ ਜਾਂਦੀ ਤੇ ਇਸ ਦੀ ਥੋੜ੍ਹੀ ਜਿਹੀ ਖੁਰਾਕ ਵੀ ਜੇਕਰ ਵੱਧ ਦੇ ਦਿੱਤੀ ਜਾਵੇ ਤੇ ਜਾਨਲੇਵਾ ਸਾਬਤ ਹੋ ਸਕਦੀ ਹੈ। ਪਰਿਵਾਰ ਦੇ ਜੀਪੀ ਡਾਕਟਰ ਰਾਮਾ ਨੇ ਕਿਹਾ ਹੈ ਕਿ ਲੀ ਨੇ ਕਦੇ ਉਸ ਨੂੰ ਸੁਸਾਈਡਲ ਵਿਚਾਰਾਂ ਬਾਰੇ ਨਹੀਂ ਦੱਸਿਆ ਸੀ। ਉਸਨੇ ਕੇਵਲ ਨੀਂਦ ਨਾ ਆਉਣ ਦੀ ਸਮੱਸਿਆ ਹੀ ਦੱਸੀ ਸੀ, ਜਿਸ ਕਰਕੇ ਉਸਨੇ ਉਸ ਨੂੰ ਦਵਾਈ ਦੇ ਦਿੱਤੀ ਸੀ। ਉਸ ਨੂੰ ਨਵੰਬਰ 2017 ਦੇ ਵਿੱਚ ਹੈਲਥ ਬੋਰਡ ਵੱਲੋਂ ਚਿੱਠੀ ਰਾਹੀਂ ਪਤਾ ਲੱਗਿਆ ਸੀ ਕਿ ਲੀ ਨੇ ਆਪਣੇ ਬੱਚਿਆਂ ਨੂੰ ਮਾਰਨ ਦੀ ਗੱਲ ਆਖੀ ਹੈ। ਤੁਹਾਨੂੰ ਦੱਸ ਦਈਏ ਕਿ ਮੁਕੱਦਮਾ ਜਾਰੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗੇਗਾ ਕਿ ਲੀ ਦਾ ਇਹ ਦੋਸ਼ ਸਾਬਿਤ ਹੁੰਦਾ ਹੈ ਜਾਂ ਨਹੀਂ ਹੁੰਦਾ, ਤੇ ਜੇਕਰ ਉਸ ਦਾ ਦੋਸ਼ ਸਾਬਿਤ ਹੋ ਜਾਂਦਾ ਹੈ ਤਾਂ ਉਸ ਨੂੰ ਆਪਣੇ ਬੱਚਿਆਂ ਨੂੰ ਮਾਰਨ ਦੇ ਦੋਸ਼ 'ਚ ਕਿੰਨੀ ਵੱਡੀ ਸਜ਼ਾ ਮਿਲੇਗੀ।
ਦੋ ਬੱਚਿਆਂ ਦਾ ਕਤਲ ਕਰਕੇ ਉਹਨਾਂ ਦੀਆਂ ਲਾਸ਼ਾਂ ਸੂਟਕੇਸ ਵਿੱਚ ਰੱਖਣ ਦੇ ਦੋਸ਼ ਵਿੱਚ ਚੱਲ ਰਹੇ ਮੁਕੱਦਮੇ 'ਚ ਇੱਕ ਅਧਿਆਪਕਾ ਗਵਾਹੀ ਦੇਣ ਪੁੱਜੀ ਤੇ ਉਹ ਅਦਾਲਤ ਦੇ ਵਿੱਚ ਫੁੱਟ-ਫੁੱਟ ਕੇ ਰੋਣ ਲੱਗ ਪਈ। ਉਸਨੇ ਅਦਾਲਤ ਨੂੰ ਦੱਸਿਆ ਕਿ ਸਕੂਲ ਵਿੱਚ ਉਹਨਾਂ ਬੱਚਿਆਂ ਨੂੰ ਬਹੁਤ ਪਿਆਰ ਕੀਤਾ ਜਾਂਦਾ ਸੀ। ਦਰਅਸਲ ਇਹ ਕੇਸ ਹਾਕਯੁੰਗ ਲੀ, ਜਿਸ ਨੂੰ ਊਨ ਲੀ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ, ਦੇ ਖਿਲਾਫ ਹੈ। ਕੇਸ ਆਕਲੈਂਡ ਦੀ ਹਾਈ ਕੋਰਟ ਵਿੱਚ ਜਸਟਿਸ ਜੈਫਰੀ ਵੈਨਿੰਗ ਦੇ ਸਾਹਮਣੇ ਚੱਲ ਰਿਹਾ ਹੈ ਅਤੇ ਇਸ ਦੀ ਕਾਰਵਾਈ ਅਗਲੇ 4 ਹਫ਼ਤਿਆਂ ਤੱਕ ਚੱਲਣ ਦੀ ਵੀ ਉਮੀਦ ਹੈ। ਜੂਨਾ ਜੋ ਅਤੇ ਮੀਨੂ ਜੋ 8 ਅਤੇ 6 ਵਰ੍ਹਿਆਂ ਦੇ ਸਨ। ਉਹਨਾਂ ਦੀਆਂ ਲਾਸ਼ਾਂ 2022 ਵਿੱਚ ਸੂਟਕੇਸ ਦੇ ਵਿੱਚੋਂ ਮਿਲੀਆਂ ਸਨ, ਲਗਭਗ 4 ਸਾਲਾਂ ਬਾਅਦ, ਜਦੋਂ 2018 ਦੇ ਵਿੱਚ ਉਹਨਾਂ ਦੀ ਮੌਤ ਹੋ ਚੁੱਕੀ ਸੀ। ਇਹ ਲਾਸ਼ਾਂ ਉਸ ਵੇਲੇ ਮਿਲੀਆਂ ਜਦੋਂ ਪਰਿਵਾਰ ਨੇ ਇੱਥੋਂ ਘਰ ਖਾਲੀ ਕਰ ਦਿੱਤਾ ਤੇ ਆਪਣੇ ਸਾਮਾਨ ਨੂੰ ਨਿਲਾਮ ਕਰ ਦਿੱਤਾ। ਲੀ ਖੁਦ ਇਹ ਕੇਸ ਲੜ ਰਹੀ ਹੈ। ਉਹ ਮੰਨਦੀ ਹੈ ਕਿ ਉਸਨੇ ਆਪਣੇ ਬੱਚਿਆਂ ਦੀਆਂ ਜਾਨਾਂ ਲਈਆਂ ਸਨ, ਪਰ ਉਹ ਨਾਲ ਇਹ ਵੀ ਕਹਿ ਰਹੀ ਹੈ ਕਿ ਉਸ ਵੇਲੇ ਉਸ ਦੀ ਦਿਮਾਗੀ ਹਾਲਤ ਠੀਕ ਨਹੀਂ ਸੀ, ਇਸ ਲਈ ਉਹ ਦੋਸ਼ੀ ਨਹੀਂ ਹੈ। ਜਦੋਂ ਕਿ ਪ੍ਰੋਸੀਕਿਊਸ਼ਨ ਦਾ ਕਹਿਣਾ ਹੈ ਕਿ ਲੀ ਵੱਲੋਂ ਸਟੋਰੇਜ ਯੂਨਿਟ ਲੈਣਾ, ਲਾਸ਼ਾਂ ਨੂੰ ਛੁਪਾਉਣਾ, ਆਪਣਾ ਨਾਂ ਬਦਲਣਾ ਤੇ ਕੋਰੀਅਰ ਭੇਜਣਾ, ਇਹ ਸਾਰੇ ਕੰਮ ਦੱਸਦੇ ਹਨ ਕਿ ਉਸ ਨੂੰ ਪਤਾ ਸੀ ਕਿ ਉਹ ਕੀ ਕਰ ਰਹੀ ਹੈ ਤੇ ਇਹ ਸਭ ਕੁਝ ਗਲਤ ਹੈ। ਪਾਪਾਟੋਇਟੇ ਸਾਊਥ ਸਕੂਲ ਦੀ ਸੀਨੀਅਰ ਅਧਿਆਪਕਾ ਮੈਨੀ ਰਾਬਰਟ ਨੇ ਕਿਹਾ ਹੈ ਕਿ ਯੂਨਾ ਦੀ ਮੁਸਕਾਨ ਦੁਨੀਆ ਨੂੰ ਰੌਸ਼ਨ ਕਰ ਦਿੰਦੀ ਸੀ ਅਤੇ ਮੀਨੂ ਖੁਸ਼ਮਿਜਾਜ਼ ਅਤੇ ਚੁਲਬੁਲਾ ਬੱਚਾ ਸੀ। ਉਸ ਦੀ ਗਵਾਹੀ ਦੌਰਾਨ ਕੁਝ ਜੂਰੀ ਮੈਂਬਰਾਂ ਦੀਆਂ ਅੱਖਾਂ ਵਿੱਚ ਵੀ ਹੰਝੂ ਆ ਗਏ। ਰੋਬਰਟਸਨ ਨੇ ਕਿਹਾ ਹੈ ਕਿ ਮਾਪੇ ਆਪਣੇ ਬੱਚਿਆਂ ਦੀ ਪੜ੍ਹਾਈ ਦੇ ਵਿੱਚ ਬਹੁਤ ਰੁਚੀ ਲੈਂਦੇ ਸਨ। ਨਵੰਬਰ 2017 ਦੇ ਵਿੱਚ ਆਪਣੇ ਪਤੀ ਦੀ ਮੌਤ ਤੋਂ ਬਾਅਦ ਉਹ ਬਹੁਤ ਦੁਖੀ ਹੋ ਗਈ ਸੀ, ਪਰ ਉਸਨੇ ਦੱਸਿਆ ਕਿ ਉਹ ਬੱਚਿਆਂ ਨੂੰ ਗੋਲਡ ਕੋਸਟ ਛੁੱਟੀਆਂ ਤੇ ਲੈ ਕੇ ਜਾ ਰਹੀ ਹੈ ਤੇ ਫਿਰ ਆ ਕੇ ਸੱਚਾਈ ਦੱਸੇਗੀ। ਇਸ ਕੇਸ ਦੇ ਸਬੰਧ ਵਿੱਚ ਵਿਗਿਆਨੀਆਂ ਦੱਸਿਆ ਹੈ ਕਿ ਬੱਚਿਆਂ ਦੇ ਅਵਸ਼ੇਸ਼ ਦੇ ਵਿੱਚੋਂ ਨੋਰਟ੍ਰਿਪਟਾਈਨ ਨਾਂ ਦੀ ਦਵਾਈ ਮਿਲੀ ਹੈ, ਪਰ ਸਾਲਾਂ ਬਾਅਦ ਮਿਲਣ ਕਰਕੇ ਇਸ ਦਾ ਪਤਾ ਕਰਨਾ ਬੇਹੱਦ ਮੁਸ਼ਕਿਲ ਹੈ ਕਿ ਬੱਚਿਆਂ ਦੀ ਮੌਤ ਇਸ ਜ਼ਹਿਰੀਲੀ ਦਵਾਈ ਨਾਲ ਹੋਈ ਹੈ ਜਾਂ ਕਾਰਨ ਕੁਝ ਹੋਰ ਸੀ। ਵਿਗਿਆਨੀਆਂ ਨੇ ਦੱਸਿਆ ਹੈ ਕਿ ਇਹ ਦਵਾਈ ਬੱਚਿਆਂ ਨੂੰ ਨਹੀਂ ਦਿੱਤੀ ਜਾਂਦੀ ਤੇ ਇਸ ਦੀ ਥੋੜ੍ਹੀ ਜਿਹੀ ਖੁਰਾਕ ਵੀ ਜੇਕਰ ਵੱਧ ਦੇ ਦਿੱਤੀ ਜਾਵੇ ਤਾਂ ਇਹ ਜਾਨਲੇਵਾ ਸਾਬਤ ਹੋ ਸਕਦੀ ਹੈ। ਪਰਿਵਾਰ ਦੇ ਜੀਪੀ ਡਾਕਟਰ ਰਾਮਾ ਨੇ ਕਿਹਾ ਹੈ ਕਿ ਲੀ ਨੇ ਕਦੇ ਉਸ ਨੂੰ ਸੁਸਾਈਡਲ ਵਿਚਾਰਾਂ ਬਾਰੇ ਨਹੀਂ ਦੱਸਿਆ ਸੀ। ਉਸਨੇ ਕੇਵਲ ਨੀਂਦ ਨਾ ਆਉਣ ਦੀ ਸਮੱਸਿਆ ਹੀ ਦੱਸੀ ਸੀ, ਜਿਸ ਕਰਕੇ ਉਸਨੇ ਉਸ ਨੂੰ ਦਵਾਈ ਦੇ ਦਿੱਤੀ ਸੀ। ਉਸ ਨੂੰ ਨਵੰਬਰ 2017 ਦੇ ਵਿੱਚ ਹੈਲਥ ਬੋਰਡ ਵੱਲੋਂ ਚਿੱਠੀ ਰਾਹੀਂ ਪਤਾ ਲੱਗਿਆ ਸੀ ਕਿ ਲੀ ਨੇ ਆਪਣੇ ਬੱਚਿਆਂ ਨੂੰ ਮਾਰਨ ਦੀ ਗੱਲ ਆਖੀ ਹੈ। ਤੁਹਾਨੂੰ ਦੱਸ ਦਈਏ ਕਿ ਮੁਕੱਦਮਾ ਜਾਰੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗੇਗਾ ਕਿ ਲੀ ਦਾ ਇਹ ਦੋਸ਼ ਸਾਬਿਤ ਹੁੰਦਾ ਹੈ ਜਾਂ ਨਹੀਂ ਹੁੰਦਾ, ਤੇ ਜੇਕਰ ਉਸ ਦਾ ਦੋਸ਼ ਸਾਬਿਤ ਹੋ ਜਾਂਦਾ ਹੈ ਤਾਂ ਉਸ ਨੂੰ ਆਪਣੇ ਬੱਚਿਆਂ ਨੂੰ ਮਾਰਨ ਦੇ ਦੋਸ਼ 'ਚ ਕਿੰਨੀ ਵੱਡੀ ਸਜ਼ਾ ਮਿਲੇਗੀ।
ਦੋ ਬੱਚਿਆਂ ਦਾ ਕਤਲ ਕਰਕੇ ਉਹਨਾਂ ਦੀਆਂ ਲਾਸ਼ਾਂ ਸੂਟਕੇਸ ਵਿੱਚ ਰੱਖਣ ਦੇ ਦੋਸ਼ ਵਿੱਚ ਚੱਲ ਰਹੇ ਮੁਕੱਦਮੇ 'ਚ ਇੱਕ ਅਧਿਆਪਕਾ ਗਵਾਹੀ ਦੇਣ ਪੁੱਜੀ ਤੇ ਉਹ ਅਦਾਲਤ ਦੇ ਵਿੱਚ ਫੁੱਟ-ਫੁੱਟ ਕੇ ਰੋਣ ਲੱਗ ਪਈ। ਉਸਨੇ ਅਦਾਲਤ ਨੂੰ ਦੱਸਿਆ ਕਿ ਸਕੂਲ ਵਿੱਚ ਉਹਨਾਂ ਬੱਚਿਆਂ ਨੂੰ ਬਹੁਤ ਪਿਆਰ ਕੀਤਾ ਜਾਂਦਾ ਸੀ। ਦਰਅਸਲ ਇਹ ਕੇਸ ਹਾਕਯੁੰਗ ਲੀ, ਜਿਸ ਨੂੰ ਊਨ ਲੀ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ, ਦੇ ਖਿਲਾਫ ਹੈ। ਕੇਸ ਆਕਲੈਂਡ ਦੀ ਹਾਈ ਕੋਰਟ ਵਿੱਚ ਜਸਟਿਸ ਜੈਫਰੀ ਵੈਨਿੰਗ ਦੇ ਸਾਹਮਣੇ ਚੱਲ ਰਿਹਾ ਹੈ ਅਤੇ ਇਸ ਦੀ ਕਾਰਵਾਈ ਅਗਲੇ 4 ਹਫ਼ਤਿਆਂ ਤੱਕ ਚੱਲਣ ਦੀ ਵੀ ਉਮੀਦ ਹੈ। ਜੂਨਾ ਜੋ ਅਤੇ ਮੀਨੂ ਜੋ 8 ਅਤੇ 6 ਵਰ੍ਹਿਆਂ ਦੇ ਸਨ। ਉਹਨਾਂ ਦੀਆਂ ਲਾਸ਼ਾਂ 2022 ਵਿੱਚ ਸੂਟਕੇਸ ਦੇ ਵਿੱਚੋਂ ਮਿਲੀਆਂ ਸਨ, ਲਗਭਗ 4 ਸਾਲਾਂ ਬਾਅਦ, ਜਦੋਂ 2018 ਦੇ ਵਿੱਚ ਉਹਨਾਂ ਦੀ ਮੌਤ ਹੋ ਚੁੱਕੀ ਸੀ। ਇਹ ਲਾਸ਼ਾਂ ਉਸ ਵੇਲੇ ਮਿਲੀਆਂ ਜਦੋਂ ਪਰਿਵਾਰ ਨੇ ਇੱਥੋਂ ਘਰ ਖਾਲੀ ਕਰ ਦਿੱਤਾ ਤੇ ਆਪਣੇ ਸਾਮਾਨ ਨੂੰ ਨਿਲਾਮ ਕਰ ਦਿੱਤਾ। ਲੀ ਖੁਦ ਇਹ ਕੇਸ ਲੜ ਰਹੀ ਹੈ। ਉਹ ਮੰਨਦੀ ਹੈ ਕਿ ਉਸਨੇ ਆਪਣੇ ਬੱਚਿਆਂ ਦੀਆਂ ਜਾਨਾਂ ਲਈਆਂ ਸਨ, ਪਰ ਉਹ ਨਾਲ ਇਹ ਵੀ ਕਹਿ ਰਹੀ ਹੈ ਕਿ ਉਸ ਵੇਲੇ ਉਸ ਦੀ ਦਿਮਾਗੀ ਹਾਲਤ ਠੀਕ ਨਹੀਂ ਸੀ, ਇਸ ਲਈ ਉਹ ਦੋਸ਼ੀ ਨਹੀਂ ਹੈ। ਜਦੋਂ ਕਿ ਪ੍ਰੋਸੀਕਿਊਸ਼ਨ ਦਾ ਕਹਿਣਾ ਹੈ ਕਿ ਲੀ ਵੱਲੋਂ ਸਟੋਰੇਜ ਯੂਨਿਟ ਲੈਣਾ, ਲਾਸ਼ਾਂ ਨੂੰ ਛੁਪਾਉਣਾ, ਆਪਣਾ ਨਾਂ ਬਦਲਣਾ ਤੇ ਕੋਰੀਅਰ ਭੇਜਣਾ, ਇਹ ਸਾਰੇ ਕੰਮ ਦੱਸਦੇ ਹਨ ਕਿ ਉਸ ਨੂੰ ਪਤਾ ਸੀ ਕਿ ਉਹ ਕੀ ਕਰ ਰਹੀ ਹੈ ਤੇ ਇਹ ਸਭ ਕੁਝ ਗਲਤ ਹੈ। ਪਾਪਾਟੋਇਟੇ ਸਾਊਥ ਸਕੂਲ ਦੀ ਸੀਨੀਅਰ ਅਧਿਆਪਕਾ ਮੈਨੀ ਰਾਬਰਟ ਨੇ ਕਿਹਾ ਹੈ ਕਿ ਯੂਨਾ ਦੀ ਮੁਸਕਾਨ ਦੁਨੀਆ ਨੂੰ ਰੌਸ਼ਨ ਕਰ ਦਿੰਦੀ ਸੀ ਅਤੇ ਮੀਨੂ ਖੁਸ਼ਮਿਜਾਜ਼ ਅਤੇ ਚੁਲਬੁਲਾ ਬੱਚਾ ਸੀ। ਉਸ ਦੀ ਗਵਾਹੀ ਦੌਰਾਨ ਕੁਝ ਜੂਰੀ ਮੈਂਬਰਾਂ ਦੀਆਂ ਅੱਖਾਂ ਵਿੱਚ ਵੀ ਹੰਝੂ ਆ ਗਏ। ਰੋਬਰਟਸਨ ਨੇ ਕਿਹਾ ਹੈ ਕਿ ਮਾਪੇ ਆਪਣੇ ਬੱਚਿਆਂ ਦੀ ਪੜ੍ਹਾਈ ਦੇ ਵਿੱਚ ਬਹੁਤ ਰੁਚੀ ਲੈਂਦੇ ਸਨ। ਨਵੰਬਰ 2017 ਵਿੱਚ ਆਪਣੇ ਪਤੀ ਦੀ ਮੌਤ ਤੋਂ ਬਾਅਦ ਉਹ ਬਹੁਤ ਦੁਖੀ ਹੋ ਗਈ ਸੀ, ਪਰ ਉਸਨੇ ਦੱਸਿਆ ਕਿ ਉਹ ਬੱਚਿਆਂ ਨੂੰ ਗੋਲਡ ਕੋਸਟ ਛੁੱਟੀਆਂ ਤੇ ਲੈ ਕੇ ਜਾ ਰਹੀ ਹੈ ਤੇ ਫਿਰ ਆ ਕੇ ਸੱਚਾਈ ਦੱਸੇਗੀ। ਇਸ ਕੇਸ ਦੇ ਸਬੰਧ ਵਿੱਚ ਵਿਗਿਆਨੀਆਂ ਦੱਸਿਆ ਹੈ ਕਿ ਬੱਚਿਆਂ ਦੇ ਅਵਸ਼ੇਸ਼ ਦੇ ਵਿੱਚੋਂ ਨੋਰਟ੍ਰਿਪਟਾਈਨ ਨਾਂ ਦੀ ਦਵਾਈ ਮਿਲੀ ਹੈ, ਪਰ ਸਾਲਾਂ ਬਾਅਦ ਮਿਲਣ ਕਰਕੇ ਇਸ ਦਾ ਪਤਾ ਕਰਨਾ ਬੇਹੱਦ ਮੁਸ਼ਕਿਲ ਹੈ ਕਿ ਬੱਚਿਆਂ ਦੀ ਮੌਤ ਇਸ ਜ਼ਹਿਰੀਲੀ ਦਵਾਈ ਨਾਲ ਹੋਈ ਹੈ ਜਾਂ ਕਾਰਨ ਕੁਝ ਹੋਰ ਸੀ। ਵਿਗਿਆਨੀਆਂ ਨੇ ਦੱਸਿਆ ਹੈ ਕਿ ਇਹ ਦਵਾਈ ਬੱਚਿਆਂ ਨੂੰ ਨਹੀਂ ਦਿੱਤੀ ਜਾਂਦੀ ਤੇ ਇਸ ਦੀ ਥੋੜ੍ਹੀ ਜਿਹੀ ਖੁਰਾਕ ਵੀ ਜੇਕਰ ਵੱਧ ਦੇ ਦਿੱਤੀ ਜਾਵੇ ਤੇ ਜਾਨਲੇਵਾ ਸਾਬਤ ਹੋ ਸਕਦੀ ਹੈ। ਪਰਿਵਾਰ ਦੇ ਜੀਪੀ ਡਾਕਟਰ ਰਾਮਾ ਨੇ ਕਿਹਾ ਹੈ ਕਿ ਲੀ ਨੇ ਕਦੇ ਉਸ ਨੂੰ ਸੁਸਾਈਡਲ ਵਿਚਾਰਾਂ ਬਾਰੇ ਨਹੀਂ ਦੱਸਿਆ ਸੀ। ਉਸਨੇ ਕੇਵਲ ਨੀਂਦ ਨਾ ਆਉਣ ਦੀ ਸਮੱਸਿਆ ਹੀ ਦੱਸੀ ਸੀ, ਜਿਸ ਕਰਕੇ ਉਸਨੇ ਉਸ ਨੂੰ ਦਵਾਈ ਦੇ ਦਿੱਤੀ ਸੀ। ਉਸ ਨੂੰ ਨਵੰਬਰ 2017 ਦੇ ਵਿੱਚ ਹੈਲਥ ਬੋਰਡ ਵੱਲੋਂ ਚਿੱਠੀ ਰਾਹੀਂ ਪਤਾ ਲੱਗਿਆ ਸੀ ਕਿ ਲੀ ਨੇ ਆਪਣੇ ਬੱਚਿਆਂ ਨੂੰ ਮਾਰਨ ਦੀ ਗੱਲ ਆਖੀ ਹੈ। ਤੁਹਾਨੂੰ ਦੱਸ ਦਈਏ ਕਿ ਮੁਕੱਦਮਾ ਜਾਰੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਪਤਾ ਲੱਗੇਗਾ ਕਿ ਲੀ ਦਾ ਇਹ ਦੋਸ਼ ਸਾਬਿਤ ਹੁੰਦਾ ਹੈ ਜਾਂ ਨਹੀਂ ਹੁੰਦਾ, ਤੇ ਜੇਕਰ ਉਸ ਦਾ ਦੋਸ਼ ਸਾਬਿਤ ਹੋ ਜਾਂਦਾ ਹੈ ਤਾਂ ਉਸ ਨੂੰ ਆਪਣੇ ਬੱਚਿਆਂ ਨੂੰ ਮਾਰਨ ਦੇ ਦੋਸ਼ 'ਚ ਕਿੰਨੀ ਵੱਡੀ ਸਜ਼ਾ ਮਿਲੇਗੀ।
ਦੋ ਬੱਚਿਆਂ ਦਾ ਕਤਲ ਕਰਕੇ ਉਹਨਾਂ ਦੀਆਂ ਲਾਸ਼ਾਂ ਸੂਟਕੇਸ ਵਿੱਚ ਰੱਖਣ ਦੇ ਦੋਸ਼ ਵਿੱਚ ਚੱਲ ਰਹੇ ਮੁਕੱਦਮੇ 'ਚ ਇੱਕ ਅਧਿਆਪਕਾ ਗਵਾਹੀ ਦੇਣ ਪੁੱਜੀ ਤੇ ਉਹ ਅਦਾਲਤ ਦੇ ਵਿੱਚ ਫੁੱਟ-ਫੁੱਟ ਕੇ ਰੋਣ ਲੱਗ ਪਈ। ਉਸਨੇ ਅਦਾਲਤ ਨੂੰ ਦੱਸਿਆ ਕਿ ਸਕੂਲ ਵਿੱਚ ਉਹਨਾਂ ਬੱਚਿਆਂ ਨੂੰ ਬਹੁਤ ਪਿਆਰ ਕੀਤਾ ਜਾਂਦਾ ਸੀ। ਦਰਅਸਲ ਇਹ ਕੇਸ ਹਾਕਯੁੰਗ ਲੀ, ਜਿਸ ਨੂੰ ਊਨ ਲੀ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ, ਦੇ ਖਿਲਾਫ ਹੈ। ਕੇਸ ਆਕਲੈਂਡ ਦੀ ਹਾਈ ਕੋਰਟ ਵਿੱਚ ਜਸਟਿਸ ਜੈਫਰੀ ਵੈਨਿੰਗ ਦੇ ਸਾਹਮਣੇ ਚੱਲ ਰਿਹਾ ਹੈ ਅਤੇ ਇਸ ਦੀ ਕਾਰਵਾਈ ਅਗਲੇ 4 ਹਫ਼ਤਿਆਂ ਤੱਕ ਚੱਲਣ ਦੀ ਵੀ ਉਮੀਦ ਹੈ। ਜੂਨਾ ਜੋ ਅਤੇ ਮਿਨੂ ਜੋ 8 ਅਤੇ 6 ਵਰ੍ਹਿਆਂ ਦੇ ਸਨ। ਉਹਨਾਂ ਦੀਆਂ ਲਾਸ਼ਾਂ 2022 ਵਿੱਚ ਸੂਟਕੇਸ ਦੇ ਵਿੱਚੋਂ ਮਿਲੀਆਂ ਸਨ, ਲਗਭਗ 4 ਸਾਲਾਂ ਬਾਅਦ, ਜਦੋਂ 2018 ਦੇ ਵਿੱਚ ਉਹਨਾਂ ਦੀ ਮੌਤ ਹੋ ਚੁੱਕੀ ਸੀ। ਇਹ ਲਾਸ਼ਾਂ ਉਸ ਵੇਲੇ ਮਿਲੀਆਂ ਜਦੋਂ ਪਰਿਵਾਰ ਨੇ ਇੱਥੋਂ ਘਰ ਖਾਲੀ ਕਰ ਦਿੱਤਾ ਤੇ ਆਪਣੇ ਸਾਮਾਨ ਨੂੰ ਨਿਲਾਮ ਕਰ ਦਿੱਤਾ। ਲੀ ਖੁਦ ਇਹ ਕੇਸ ਲੜ ਰਹੀ ਹੈ। ਉਹ ਮੰਨਦੀ ਹੈ ਕਿ ਉਸਨੇ ਆਪਣੇ ਬੱਚਿਆਂ ਦੀਆਂ ਜਾਨਾਂ ਲਈਆਂ ਸਨ, ਪਰ ਉਹ ਨਾਲ ਇਹ ਵੀ ਕਹਿ ਰਹੀ ਹੈ ਕਿ ਉਸ ਵੇਲੇ ਉਸ ਦੀ ਦਿਮਾਗੀ ਹਾਲਤ ਠੀਕ ਨਹੀਂ ਸੀ, ਇਸ ਲਈ ਉਹ ਦੋਸ਼ੀ ਨਹੀਂ ਹੈ। ਜਦੋਂ ਕਿ ਪ੍ਰੋਸੀਕਿਊਸ਼ਨ ਦਾ ਕਹਿਣਾ ਹੈ ਕਿ ਲੀ ਵੱਲੋਂ ਸਟੋਰੇਜ ਯੂਨਿਟ ਲੈਣਾ, ਲਾਸ਼ਾਂ ਨੂੰ ਛੁਪਾਉਣਾ, ਆਪਣਾ ਨਾਂ ਬਦਲਣਾ ਤੇ ਕੋਰੀਅਰ ਭੇਜਣਾ, ਇਹ ਸਾਰੇ ਕੰਮ ਦੱਸਦੇ ਹਨ ਕਿ ਉਸ ਨੂੰ ਪਤਾ ਸੀ ਕਿ ਉਹ ਕੀ ਕਰ ਰਹੀ ਹੈ ਤੇ ਇਹ ਸਭ ਕੁਝ ਗਲਤ ਹੈ। ਪਾਪਾਟੋਇਟੇ ਸਾਊਥ ਸਕੂਲ ਦੀ ਸੀਨੀਅਰ ਅਧਿਆਪਕਾ ਮੈਨੀ ਰਾਬਰਟ ਨੇ ਕਿਹਾ ਹੈ ਕਿ ਯੂਨਾ ਦੀ ਮੁਸਕਾਨ ਦੁਨੀਆ ਨੂੰ ਰੌਸ਼ਨ ਕਰ ਦਿੰਦੀ ਸੀ ਅਤੇ ਮਿਨੂ ਖੁਸ਼ਮਿਜਾਜ਼ ਅਤੇ ਚੁਲਬੁਲਾ ਬੱਚਾ ਸੀ। ਉਸ ਦੀ ਗਵਾਹੀ ਦੌਰਾਨ ਕੁਝ ਜੂਰੀ ਮੈਂਬਰਾਂ ਦੀਆਂ ਅੱਖਾਂ ਵਿੱਚ ਵੀ ਹੰਝੂ ਆ ਗਏ। ਰੋਬਰਟਸਨ ਨੇ ਕਿਹਾ ਹੈ ਕਿ ਮਾਪੇ ਆਪਣੇ ਬੱਚਿਆਂ ਦੀ ਪੜ੍ਹਾਈ ਦੇ ਵਿੱਚ ਬਹੁਤ ਰੁਚੀ ਲੈਂਦੇ ਸਨ। ਨਵੰਬਰ 2017 ਵਿੱਚ ਆਪਣੇ ਪਤੀ ਦੀ ਮੌਤ ਤੋਂ ਬਾਅਦ ਉਹ ਬਹੁਤ ਦੁਖੀ ਹੋ ਗਈ ਸੀ, ਪਰ ਉਸਨੇ ਦੱਸਿਆ ਕਿ ਉਹ ਬੱਚਿਆਂ ਨੂੰ ਗੋਲਡ ਕੋਸਟ ਛੁੱਟੀਆਂ ਤੇ ਲੈ ਕੇ ਜਾ ਰਹੀ ਹੈ ਤੇ ਫਿਰ ਆ ਕੇ ਸੱਚਾਈ ਦੱਸੇਗੀ। ਇਸ ਕੇਸ ਦੇ ਸਬੰਧ ਵਿੱਚ ਵਿਗਿਆਨੀਆਂ ਦੱਸਿਆ ਹੈ ਕਿ ਬੱਚਿਆਂ ਦੇ ਅਵਸ਼ੇਸ਼ ਦੇ ਵਿੱਚੋਂ ਨੋਰਟ੍ਰਿਪਟਾਈਨ ਨਾਂ ਦੀ ਦਵਾਈ ਮਿਲੀ ਹੈ, ਪਰ ਸਾਲਾਂ ਬਾਅਦ ਮਿਲਣ ਕਰਕੇ ਇਸ ਦਾ ਪਤਾ ਕਰਨਾ ਬੇਹੱਦ ਮੁਸ਼ਕਿਲ ਹੈ ਕਿ ਬੱਚਿਆਂ ਦੀ ਮੌਤ ਇਸ ਜ਼ਹਿਰੀਲੀ ਦਵਾਈ ਨਾਲ ਹੋਈ ਹੈ ਜਾਂ ਕਾਰਨ ਕੁਝ ਹੋਰ ਸੀ। ਵਿਗਿਆਨੀਆਂ ਨੇ ਦੱਸਿਆ ਹੈ ਕਿ ਇਹ ਦਵਾਈ ਬੱਚਿਆਂ ਨੂੰ ਨਹੀਂ ਦਿੱਤੀ ਜਾਂਦੀ ਤੇ ਇਸ ਦੀ ਥੋੜ੍ਹੀ ਜਿਹੀ ਖੁਰਾਕ ਵੀ ਜੇਕਰ ਵੱਧ ਦੇ ਦਿੱਤੀ ਜਾਵੇ ਤੇ ਜਾਨਲੇਵਾ ਸਾਬਤ ਹੋ ਸਕਦੀ ਹੈ। ਪਰਿਵਾਰ ਦੇ ਜੀਪੀ ਡਾਕਟਰ ਰਾਮਾ ਨੇ ਕਿਹਾ ਹੈ ਕਿ ਲੀ ਨੇ ਕਦੇ ਉਸ ਨੂੰ ਸੁਸਾਈਡਲ ਵਿਚਾਰਾਂ ਬਾਰੇ ਨਹੀਂ ਦੱਸਿਆ ਸੀ। ਉਸਨੇ ਕੇਵਲ ਨੀਂਦ ਨਾ ਆਉਣ ਦੀ ਸਮੱਸਿਆ ਹੀ ਦੱਸੀ ਸੀ, ਜਿਸ ਕਰਕੇ ਉਸਨੇ ਉਸ ਨੂੰ ਦਵਾਈ ਦੇ ਦਿੱਤੀ ਸੀ। ਉਸ ਨੂੰ ਨਵੰਬਰ 2017 ਦੇ ਵਿੱਚ ਹੈਲਥ ਬੋਰਡ ਵੱਲੋਂ ਚਿੱਠੀ ਰਾਹੀਂ ਪਤਾ ਲੱਗਿਆ ਸੀ ਕਿ ਲੀ ਨੇ ਆਪਣੇ ਬੱਚਿਆਂ ਨੂੰ ਮਾਰਨ ਦੀ ਗੱਲ ਆਖੀ ਹੈ। ਤੁਹਾਨੂੰ ਦੱਸ ਦਈਏ ਕਿ ਮੁਕੱਦਮਾ ਜਾਰੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗੇਗਾ ਕਿ ਲੀ ਦਾ ਇਹ ਦੋਸ਼ ਸਾਬਿਤ ਹੁੰਦਾ ਹੈ ਜਾਂ ਨਹੀਂ ਹੁੰਦਾ, ਤੇ ਜੇਕਰ ਉਸ ਦਾ ਦੋਸ਼ ਸਾਬਿਤ ਹੋ ਜਾਂਦਾ ਹੈ ਤਾਂ ਉਸ ਨੂੰ ਆਪਣੇ ਬੱਚਿਆਂ ਨੂੰ ਮਾਰਨ ਦੇ ਦੋਸ਼ 'ਚ ਕਿੰਨੀ ਵੱਡੀ ਸਜ਼ਾ ਮਿਲੇਗੀ।